ਪਿੰਡ ਖਾਂਗਰਾਲ ਤੋਂ ਚੱਲ ਕੇ ਅਸੀਂ ਲਾਮਾ ਯੂਰੂ ਰੁਕੇ, ਉੱਥੇ ਸਵੇਰ ਦਾ ਚਾਹ ਪਾਣੀ ਪੀਤਾ ਤੇ ਹੁਣ ਪਹੁੰਚੇ ਹਾਂ Fatu-La top.
Fatu-La top, altitude 13,478 ਫੁੱਟ। ਕੋਈ ਨਹੀਂ ਹੈਗਾ ਉਰੇ ਤਾਂ ਇਸ ਵਾਰੀ ਤਾਂ। ਆਹਾ, ਬੱਦਲ ਸਾਲਾ
ਠੰਡ ਬਹੁਤ ਆ ਬਈ, ਠੰਡ ਬਹੁਤ ਆ।
ਇਹਦੀਆਂ ਸਾਰੀਆਂ ਫੀਲਿੰਗਾਂ ਖਤਮ ਨੇ। ਆਹ ਲੈਂਡਸਕੇਪ ਬਾਰੇ ਕੋਈ ਵਿਚਾਰ ਹੈਗਾ ਤੇਰਾ ਕਿ ਕੁਛ ਨਹੀਂ? ਹਾਂ ਓਏ।
ਲਓ ਵੀ, ਫੇਰ ਚੱਲ ਪਏ ਆਪਾਂ ਲੇਹ ਨੂੰ।
ਜਗ੍ਹਾ
ਸਾਰੇ ਰਸਤੇ ਬੱਦਲਵਾਈ ਆ ਤੇ ਠੰਡ ਵੀ ਬਹੁਤ ਆ, ਪਰ ਸੋਹਣੀ ਸੜਕ, ਸੋਹਣੇ ਵਾਤਾਵਰਨ ਤੇ ਸੋਹਣੇ ਆਲੇ ਦੁਆਲੇ 'ਚ ਮੋਟਰਸਾਈਕਲ ਚਲਾਉਣ ਦਾ ਸਵਾਦ ਵੀ ਬਹੁਤ ਸੋਹਣਾ। ਤੇ ਪਰ ਸਾਡੇ ਨਾਲ ਇੱਕ ਬੰਦਾ ਹੈਗਾ, ਉਹਨੂੰ ਇਹਨਾਂ ਵਾਦੀਆਂ ਜਾਂ ਇਹਨਾਂ ਸੜਕਾਂ ਜਾਂ ਵਾਤਾਵਰਨ ਨਾਲ ਕੋਈ ਬਹੁਤਾ ਸਰੋਕਾਰ ਹੈ ਨਹੀਂ। ਬਸ ਇੱਕ ਦੋਸਤੀ ਕਰਕੇ ਜਾਂ ਸਾਡੇ ਕਹਿਣ ਕਰਕੇ ਸਾਡੇ ਨਾਲ ਆ ਗਿਆ, ਪਰ ਊਂ ਉਹ ਪਹਿਲਾਂ ਵੀ ਇੱਕ ਵਾਰੀ ਸਾਡੇ ਨਾਲ ਆਇਆ, ਉਹਨੂੰ ਕੋਈ ਖਾਸ ਰੁਚੀ ਪਹਾੜਾਂ 'ਚ ਹੈ ਨਹੀਂ। ਆ ਗਿਆ ਸੰਗਮ ਦੋ ਦਰਿਆਵਾਂ ਦਾ। ਇੱਧਰਲੇ ਪਾਸੇ ਸਿੰਧੂ ਦਰਿਆ ਹੈ, ਆਹ ਆ ਰਿਹਾ ਜਿਹੜਾ, ਤੇ ਪਰਲੇ ਪਾਸਿਓਂ ਜਿਹੜਾ ਥੋੜ੍ਹਾ ਜਿਹਾ ਰਤੀਲੇ ਜਿਹੇ ਪਾਣੀ ਵਾਲਾ, ਉਹ ਹੈਗਾ ਜ਼ੰਗਸਰ। ਊਂ ਹੈਗਾ ਉਰੇ ਆਹੀ ਕੁਛ ਹੈ, ਕਿਤੇ ਕਿਹੋ ਜਿਹੇ ਪਹਾੜ ਆ ਜਾਂਦੇ ਨੇ, ਕਿਤੇ ਜਮਾਂ ਰੋਡੇ ਆ ਜਾਂਦੇ ਨੇ, ਕਿਤੇ ਬਰਫ਼ ਵਾਲੇ ਆ ਜਾਂਦੇ ਨੇ, ਕਿਤੇ ਦਰੱਖਤਾਂ ਵਾਲੇ ਆ ਜਾਂਦੇ ਨੇ। ਤੇ ਇਹ ਸਾਰਾ ਰਸਤਾ ਜਿਹੜਾ ਲੇਹ ਨੂੰ ਜਾ ਰਿਹਾ। ਲੇਹ ਨੂੰ ਜਾਣ ਤੋਂ ਪਹਿਲਾਂ ਅਸੀਂ Gurudwara pathar Sahib ਰੁਕਣਾ।
ਛੋਟੀ ਜਿਹੀ ਗ੍ਰੀਨ ਵੈਲੀ ਹੈ, ਉੱਥੇ ਕੁਛ ਵਸੋਂ ਵੀ ਹੈਗੀ ਹੈ। ਆ ਇੱਧਰੋਂ ਅਸੀਂ ਆ ਰੈਲੀ ਗਰਾਊਂਡ ਹੀ ਆ, ਇੱਥੇ ਆਏ ਆ ਸਾਈਕਲ ਤੇ ਹੀ ਚੱਲ ਕੇ। ਉਹ ਸੜਕ ਜਾਂਦੀ ਹੈ, ਫੁੱਲ ਨਜ਼ਾਰੇ ਆ। ਇੰਦਰਜੀਤ ਸਿੰਘ ਜੀ ਖੜੇ ਨੇ, ਨਜ਼ਾਰੇ ਲੈ ਰਹੇ ਨੇ ਪੂਰੇ, ਪਤਾ ਨਹੀਂ ਇੰਜੋਏ ਕਰ ਰਹੇ ਨੇ, ਪਤਾ ਨਹੀਂ ਕੀ ਕਰ ਰਹੇ ਨੇ ਹੈਗਾ ਉਹਨਾਂ।
ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ Gurudwara pathar Sahib. ਇੱਧਰ ਉੱਪਰੋਂ ਦਾਨਵ ਨੇ ਪੱਥਰ ਸਿੱਟਿਆ ਸੀ, ਜਿਹੜਾ ਗੁਰੂ ਨਾਨਕ ਸਾਹਿਬ ਦੇ ਨਾਲ ਲੱਗਣ ਕਰਕੇ ਮੋਮ ਦੇ ਵਿੱਚ ਤਬਦੀਲ ਹੋ ਗਿਆ। ਤੇ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਅੰਦਰ ਇੱਥੇ ਫੋਟੋਗ੍ਰਾਫੀ ਨਹੀਂ ਕਰ ਸਕਦੇ ਆਪਾਂ। ਇੱਧਰ ਲਿਖਿਆ ਧੰਨ ਗੁਰੂ ਨਾਨਕ ਤੇ ਚੜ੍ਹਦੀ ਕਲਾ। ਉਹ ਹੀ ਸਥਾਨ ਆ ਗਿਆ ਜਿੱਥੋਂ ਪੱਥਰ ਡਿੱਗਿਆ ਸੀ। ਤੇ ਆਹ ਸਾਰਾ ਗੁਰਦੁਆਰਾ ਸਾਹਿਬ ਆ ਗਿਆ। ਇਹ ਗੁਰਦੁਆਰਾ ਸਾਹਿਬ ਦੇ ਉੱਪਰਲੇ ਪਾਸੇ ਤਪ ਸਥਾਨ ਬਣਾਇਆ ਹੋਇਆ ਗੁਰੂ ਨਾਨਕ ਸਾਹਿਬ ਨੇ, ਜਿੱਥੇ ਬੈਠ ਕੇ ਤਪ ਕੀਤਾ, ਇਹ ਵਾਲਾ। ਤੇ ਇੱਥੋਂ ਹੁਣ ਅੱਗੇ ਜਾਵਾਂਗੇ ਅਸੀਂ ਲੇਹ।